ਜਲੰਧਰ ਦੇ 66 ਫੁੱਟੀ ਰੋਡ ਤੇ ਹੁਣ ਨਵੀਂ ਬ੍ਰਾਂਚ ਯੈਸ ਬੈਂਕ ਦੀ ਖੁੱਲ ਚੁੱਕੀ ਹੈ, ਜਿਸ ਦੇ ਵਿੱਚ ਅੱਜ ਓਪਨਿੰਗ ਸੈਰਾਮਨੀ ਕੀਤੀ ਗਈ ਹੈ। ਸਾਡੇ ਨਾਲ ਇਸ ਬੈਂਕ ਦੇ ਮੈਨੇਜਰ ਸਾਹਿਬ। ਮੈਨੇਜਰ ਸਾਹਿਬ, ਪਹਿਲੇ ਤਾਂ ਬਹੁਤ ਬਹੁਤ ਮੁਬਾਰਕ ਯੈਸ ਬੈਂਕ 66 ਫੁੱਟੀ ਰੋਡ ਦੇ ਉੱਤੇ।
ਸ਼ੁਕਰੀਆ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਇਸ ਬ੍ਰਾਂਚ ਬਾਰੇ ਮੈਂ ਇੰਨਾ ਕਹਿਣਾ ਚਾਹੂੰਗਾ ਜੀ, ਇਹ ਯੈਸ ਬੈਂਕ ਦੀ ਸਾਡੀ ਇੱਥੇ 66 ਫੁੱਟੀ ਰੋਡ ਤੇ ਨਵੀਂ ਬ੍ਰਾਂਚ ਅੱਜ ਆਪਾਂ ਇਨੋਗਰੇਟ ਕੀਤੀ ਹੈ। ਐਂਡ ਅਸੀਂ ਇੱਥੇ ਲੋਕਰ ਫੈਸਿਲਿਟੀ ਔਰ ਅਸੀਂ ਲੋਨਸ ਦੇ ਵਿੱਚ ਅਗਰ ਗੱਲ ਕਰੀਏ, home loan, LAP, commercial vehicle, education loan ਸਭ ਆਪਾਂ ਪ੍ਰੋਵਾਈਡ ਕਰਦੇ ਹਾਂ ਆਪਣੇ ਕਸਟਮਰਸ ਲਈ। ਐਂਡ
ਗੱਲ ਕਰੀਏ ਲੋਕਾਂ ਨੂੰ ਸਹੂਲਤ ਕਿੰਨੇ ਸਟਾਫ ਮੈਂਬਰ ਦੀ ਹੈ ਤੇ ਲੋਕ ਇਸ ਦੇ ਸਾਹਮਣੇ ਫਲੈਟ ਹੈਗੇ ਆ, ਲੋਕ ਤੇ ਯੈਸ ਬੈਂਕ ਨੂੰ ਦੇਖ ਕੇ ਤਾਂ ਜਲਦੀ ਕਿਹੜਾ ਪਹੁੰਚਦੇ ਆ।
ਬਿਲਕੁਲ ਜੀ, ਲੋਕੇਸ਼ਨ ਦੀ ਅਗਰ ਮੈਂ ਗੱਲ ਕਰਾਂ, ਜਲੰਧਰ ਹਾਈਟਸ 1 ਦੇ ਬਿਲਕੁਲ ਸਾਹਮਣੇ ਸਾਡਾ ਗਰਾਊਂਡ ਫਲੋਰ ਤੇ ਸਾਡੀ ਬ੍ਰਾਂਚ ਹੈ। ਲਗਜ਼ੋਟਿਕ ਹੋਮ ਦੇ ਵਿੱਚ ਆਪਾਂ ਬ੍ਰਾਂਚ ਓਪਨ ਕੀਤੀ ਹੈ ਜੀ ਔਰ ਬਹੁਤ ਪ੍ਰੋਮੀਨੈਂਟ ਲੋਕੇਸ਼ਨ ਤੇ ਬਹੁਤ ਪ੍ਰੋਮੀਨੈਂਟ ਸਰਵਿਸਿਜ਼ ਨਾਲ ਸਾਡੀ ਬ੍ਰਾਂਚ ਓਪਨ ਹੋਈ ਹੈ। ਸਟਾਫ ਦੀ ਜੇ ਮੈਂ ਗੱਲ ਕਰਾਂ, ਮੇਰੇ ਕੋਲ ਸਟਾਫ ਦੇ ਵਿੱਚ ਇੱਥੇ ਦੋ ਮੇਰੇ ਮਤਲਬ ਫਰੰਟ ਡੈਸਕ 'ਤੇ ਹੀ ਬੰਦੇ ਨੇ, ਮੈਂ ਬ੍ਰਾਂਚ ਮੈਨੇਜਰ, ਨਾਲ ਮੇਰੇ DBM ਨੇ, ਪਲੱਸ ਦੋ ਮੇਰੇ ਕੋਲ RM already ਨੇ। ਸੇਲਸ ਟੀਮ ਦੇ ਵਿੱਚ ਵੀ ਮੇਰੇ ਕੋਲ ਕਾਫੀ ਟੀਮ 10-11 ਜਣੇ ਦੀ ਮੇਰੇ ਕੋਲ ਹੈਗੀ ਹੈ to provide services for all the customers. NRI customer ਲਈ ਸਪੈਸ਼ਲੀ ਸਾਡੇ ਬੈਂਕ 'ਤੇ ਬੜਾ ਫੋਕਸ ਹੈ, ਅਸੀਂ ਬੈਂਕ ਕਰਦਾ ਹੈ, ਕਿਉਂਕਿ ਇਹ ਲੋਕੇਸ਼ਨ ਦੀ ਮੈਂ ਗੱਲ ਕਰਾਂ, ਇੱਥੇ ਬਹੁਤ ਸਾਰੇ NRIs ਸਾਡੇ ਜਲੰਧਰ ਹਾਈਟ ਦੇ ਵਿੱਚ, AGI ਦੇ ਵਿੱਚ, ਪਿੱਛੇ ਲਗਜ਼ੋਟਿਕ ਹੋਮ ਦੇ ਵਿੱਚ, ਸਾਰੇ ਪਾਸੇ NRIs ਬਹੁਤ ਰਹਿੰਦੇ ਨੇ ਤੇ ਉਹਨਾਂ ਲਈ ਸਪੈਸ਼ਲ ਸਰਵਿਸਿਜ਼ ਦੀ ਸਾਡੇ ਇੱਥੇ ਫੈਸਿਲਿਟੀ ਅਵੇਲੇਬਲ ਹੈ ਜੀ। ਕੋਈ ਲੋਕਰ ਹੋਵੇ, ਕੋਈ ਕਿਸੇ ਤਰ੍ਹਾਂ ਦੀ NRI service, ਆਪਾਂ ਪ੍ਰੀਮੀਅਮ ਕਸਟਮਰਸ ਨੂੰ ਤੇ ਅਸੀਂ ਬਹੁਤ ਮਤਲਬ ਲਗਜ਼ਰੀ ਫੀਲ ਵਾਲੀ ਵੀ ਆਪਾਂ ਲਗਜ਼ਰੀ ਵੀ ਸਰਵਿਸਿਜ਼ ਪ੍ਰੋਵਾਈਡ ਕਰਦੇ ਨੇ, ਜੋ ਸ਼ਾਇਦ ਕਿਸੇ ਹੋਰ ਬੈਂਕ ਦੇ ਵਿੱਚ ਈਜ਼ੀਲੀ ਅਵੇਲੇਬਲ ਨਹੀਂ ਹੋਣਗੀਆਂ।
ਸਰ, ਗੱਲ ਕਰੀਏ ਲੋਨ ਦੀ, ਹਾਊਸ ਲੋਨ ਜਾਂ ਪ੍ਰਾਈਵੇਟ ਕਿਸੇ ਨੇ ਪਰਸਨਲ ਲੋਨ ਲੈਣਾ ਹੁੰਦਾ, ਲੋਕ ਪ੍ਰਾਈਵੇਟ ਬੈਂਕਾਂ ਦੇ ਵਿੱਚ ਬਹੁਤ ਧੱਕੇ ਖਾਂਦੇ ਨੇ, ਸਰਕਾਰੀ ਬੈਂਕਾਂ। ਕਿਆ ਇਸ ਦੇ ਉੱਤੇ ਯੈਸ ਬੈਂਕ ਵੱਲੋਂ ਛੋਟੇ ਲੋਕਾਂ ਲਈ ਕੀ ਮਦਦ ਕੀਤੀ ਜਾਏਗੀ?
ਦੇਖੋ ਜੀ, ਜੇ ਅਸੀਂ ਗੱਲ ਕਰੀ ਸਿਰਫ ਪਰਸਨਲ ਲੋਨ ਜਾਂ ਹੋਮ ਲੋਨ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲੋਨ ਜੇ ਆਪਾਂ ਯੈਸ ਬੈਂਕ ਕਰਦਾ ਹੈ, ਯੈਸ ਬੈਂਕ ਦੀ ਪ੍ਰੋਸੈਸ ਬੜੀ ਸਮੂਥ ਹੈ। ਯੈਸ ਬੈਂਕ ਦੇ ਵਿੱਚ ਆਪਾਂ ਸਾਰੇ ਡਾਕੂਮੈਂਟ ਜਿੰਨੇ ਵੀ ਹੈ, ਸਾਰੇ ਔਨਲਾਈਨ ਪੋਰਟਲ 'ਤੇ ਆਪਾਂ ਪ੍ਰੋਸੈਸ ਕਰੀਦਾ ਐਂਡ ਬਹੁਤ ਸਮੂਥ ਪ੍ਰੋਸੈਸ ਹੈ ਸਾਰੀ ਵੀ ਕਿਸੇ ਵੀ ਲੋਨ ਨੂੰ ਆਪਾਂ ਸੈਂਕਸ਼ਨ ਕਰਨ ਦਾ, ਫਰੋਮ ਸੋਰਸਿੰਗ ਟਿਲ ਡਿਸਬਰਸਮੈਂਟ ਬਹੁਤ ਸਮੂਥ ਪ੍ਰੋਸੈਸ ਰਹੇਗਾ।
ਸਮੇਂ ਕਿੰਨਾ ਹੁੰਦਾ? ਕਈ ਤੇ ਮਹੀਨੇ ਲਗਾ ਦਿੰਦੇ ਨੇ। ਤੁਹਾਡੇ ਵੱਲੋਂ, ਯੈਸ ਬੈਂਕ ਵੱਲੋਂ ਸਮੇਂ ਕਿੰਨੇ ਦਿਨਾਂ ਦੇ ਵਿੱਚ, ਭਾਵੇਂ ਕਾਰ ਲੋਨ ਆ ਭਾਵੇਂ ਹਾਊਸਿੰਗ ਲੋਨ, ਕਿੰਨੇ ਸਮੇਂ ਦੇ ਵਿੱਚ ਕਿਹੜਾ ਲੋਨ?
ਕਾਰ ਲੋਨ ਤਾਂ ਜੀ,
ਜੀ ਜੀ ਜੀ
ਕਾਰ ਲੋਨ ਤੇ ਸਾਡਾ ਸ਼ੁਕਰੀਆ ਜੀ, Thank you sir.
ਜੀ। ਜੀ।
Car loan ਤੇ ਜੀ ਸਾਡਾ ਇਹ ਵੀ ਅਸੀਂ ਕਾਰ ਲੋਨ ਸੇਮ ਡੇ ਵੀ ਕਰਦੇ ਹਾਂ, ਡਿਪੈਂਡ ਕਰਦਾ, ਜੇ ਅਸੀਂ ਗੱਲ ਕਰੀਏ ਲੈਬ ਦੀ ਗੱਲ ਕਰਨੀ ਹੈ, ਲੈਬ ਦੇ ਵਿੱਚ ਕੁਝ ਪ੍ਰੋਸੈਸਿਸ ਇਨਵੋਲਵਡ ਹੁੰਦੀਆਂ ਇੰਟਰਨਲੀ, ਆਪਾਂ ਵੈਲੂਏਸ਼ਨ ਦੇ ਵਿੱਚ ਜੇ ਜਾਣਾ ਤੇ it require some time, but yes, ਸਾਡਾ ਸਮੂਥ ਪ੍ਰੋਸੈਸ ਰਹੇਗਾ। ਕਿਸੇ ਵੀ ਬੈਂਕ ਦੇ ਨਾਲੋਂ ਅਸੀਂ ਤੁਹਾਨੂੰ 19 ਕਰਕੇ ਦੇ ਸਕਦੇ, 21 ਨਹੀਂ ਹੋਏਗਾ, ਇੰਨਾ ਮੈਂ ਤੁਹਾਨੂੰ ਕਹਿ ਸਕਦਾ ਬਤੌਰ ਬ੍ਰਾਂਚ ਮੈਨੇਜਰ।
ਲੋਕਰ ਦੀ ਗੱਲ ਕਰੀਏ, ਕਈ ਬੈਂਕਾਂ ਦੇ ਵਿੱਚ ਬਹੁਤ ਘੱਟ ਲੋਕਰ ਹੁੰਦੇ ਨੇ ਤੇ ਯੈਸ ਬੈਂਕ ਦੇ ਵਿੱਚ 66 ਫੁੱਟੀ ਰੋਡ ਦੇ ਵਿੱਚ ਲੋਕਰਾਂ ਦੀ ਕਿਆ ਲੋਕਾਂ ਨੂੰ ਕਮੀ ਤੇ ਨਹੀਂ ਆਈ?
ਬਿਲਕੁਲ ਕੋਈ ਕਮੀ ਨਹੀਂ ਜੀ। ਸਾਡੇ ਕੋਲ ਇਸ ਵੇਲੇ ਐਟ ਪ੍ਰੈਜ਼ੈਂਟ ਅਸੀਂ ਅੱਜ 100 ਲੋਕਰਾਂ ਨਾਲ ਆਪਾਂ ਸ਼ੁਰੂ ਕੀਤਾ ਤੇ ਜਿੱਦਾਂ ਵੀ ਇਹ 100 ਲੋਕਰ ਸਾਡੇ ਫਿਲ ਆਊਟ ਹੁੰਦੇ ਨੇ, ਅਸੀਂ ਨਵੇਂ ਇੰਡੈਂਟ ਅਸੀਂ ਨਾਲ ਦੇ ਨਾਲ ਕਰਦੇ ਰਹਾਂਗੇ। ਸਾਡੇ ਕੋਲ ਪ੍ਰੋਵੀਜ਼ਨ ਹੈ, ਅਸੀਂ ਨਵੇਂ ਲੋਕਰ ਨਵੇਂ ਵੀ ਲੈ ਕੇ ਆ ਸਕਦੇ ਹਾਂ।
ਤੇ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਯੈਸ ਬੈਂਕ ਦੇ ਮੈਨੇਜਰ ਸਾਹਿਬ ਦੇ ਨਾਲ। ਤੁਹਾਨੂੰ ਇੱਕ ਵਾਰ ਮੈਂ ਬੈਂਕ ਦੀਆਂ ਤਸਵੀਰਾਂ ਦਿਖਾ ਰਿਹਾ ਕਿੱਦਾਂ ਸਟਾਫ ਮੈਂਬਰ ਬੈਠੇ ਹੋਏ ਨੇ, ਕਸਟਮਰ ਵੀ ਆਣੇ ਸ਼ੁਰੂ ਹੋ ਚੁੱਕੇ ਨੇ, ਜਿਸ ਦੇ ਯੈਸ ਬੈਂਕ ਅੱਜ ਜਲੰਧਰ ਦੇ 66 ਫੁੱਟੀ ਰੋਡ ਤੇ ਅੱਜ ਤੋਂ ਓਪਨ ਹੋ ਚੁੱਕਾ ਹੋਇਆ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਇਸ ਦੇ ਵਿੱਚ ਲੋਨ, ਹੋਰ ਵੀ ਚੀਜ਼ਾਂ ਦੀਆਂ ਇੱਥੇ ਸਹੂਲਤਾਂ ਕਿਹੜੀਆਂ ਉਹ ਤੁਹਾਨੂੰ ਮਿਲ ਸਕਦੀਆਂ। ਲੋਕਰ ਕਿਹੜੇ ਇੱਥੇ ਸਭ ਤੋਂ ਜ਼ਿਆਦਾ ਲੋਕਰ ਕਿਹੜੇ ਇਸ ਬੈਂਕ ਦੇ ਵਿੱਚ ਰੱਖੇ ਗਏ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।